ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News.
ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸਾਡੇ ਸਾਥੀ ਤੇ ਪਾਇਆ ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਡੀਐਸਪੀ ਰਾਮਾ ਮੁਰਦਾਬਾਦ, ਡੀਐਸਪੀ ਰਾਮਾ ਮੁਰਦਾਬਾਦ। ਸਾਡੇ ਭਰਾ ਤੇ ਪਾਇਆ ਝੂਠਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਡੇ ਮਜ਼ਦੂਰ ਭਾਈ ਤੇ ਝੂਠਾ ਪਾਇਆ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਡੀਐਸਪੀ ਰਾਮਾ ਮੁਰਦਾਬਾਦ, ਡੀਐਸਪੀ ਰਾਮਾ ਮੁਰਦਾਬਾਦ।
ਕਰਨਗੇ ਨਹੀਂ ਯਾਰ, ਸ਼ਟਰ ਦਾ ਕਰ। ਉਹ ਸ਼ਟਰ ਕਰਦਾ ਤਾਂ ਦੇਖ ਲਓ, ਮੁੜ ਕੇ ਪਤਾ ਲੱਗਿਆ, ਮੁੜ ਕੇ ਖੋਲੀ ਰੱਖੀ ਆ। ਸ਼ਟਰ ਦਾ।
ਮੁਰਦਾਬਾਦ, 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 ਮੁਰਦਾਬਾਦ।
ਆਇਆ ਆਇਆ।
ਜਿੰਦਾਬਾਦ। ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫੇਰ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਕੱਲ੍ਹ ਬਠਿੰਡਾ ਗਾਂਧੀ ਮਾਰਕੀਟ ਸਾਰੀ ਤਕਰੀਬਨ ਹੋਲਸੇਲ ਦਵਾਈਆਂ ਵਾਲੀ ਮਾਰਕੀਟ ਸਾਰੀ ਬੰਦ ਸੀ, ਨਾਲ ਰਿਟੇਲ ਵਾਲੇ ਵੀ ਬੰਦ ਵੇਖੇ ਗਏ ਸੀਗੇ। ਤੇ ਇਹਨਾਂ ਦਾ ਇੱਕ ਮਸਲਾ ਕ੍ਰੀਏਟ ਹੋਇਆ ਸੀ, ਇੱਕ ਹੋਲਸੇਲ ਮੈਡੀਕਲ ਏਜੰਸੀ ਹੈ ਇੱਥੇ ਸਿੰਗਲਾ ਮੈਡੀਕਲ ਏਜੰਸੀ, ਉਹਨਾਂ ਦਾ ਇੱਕ ਮੁਲਾਜ਼ਮ ਸੀਗਾ ਜਿਹੜਾ ਕਿ ਰਾਮਾ ਮੰਡੀ ਦੇ ਟੂਰ ਤੋਂ ਵਾਪਸ ਆ ਰਿਹਾ ਸੀ। ਟੂਰ ਤੋਂ ਵਾਪਸ ਆਉਂਦੇ ਹੋਏ ਸਟੇਸ਼ਨ ਤੇ ਜਦੋਂ ਪਹੁੰਚਿਆ, ਉਹ ਪੁਲਿਸ ਮੁਲਾਜ਼ਮਾਂ ਨੇ, ਜੋ ਮੌਕੇ ਤੇ ਡੀਐਸਪੀ ਮੌਜੂਦ ਸੀ, ਉਹਨਾਂ ਨੇ ਚੈਕਿੰਗ ਦੌਰਾਨ ਉਹ ਤੇ ਦੋ ਐਕਸਪਾਇਰੀ ਦੇ ਪੱਤੇ ਜੋ ਉਹਨਾਂ ਦੇ ਸਾਈਟਿੰਗ ਸੀ, ਉਹਨਾਂ ਦੇ ਜੋ ਪੱਤੇ ਵਸੂਲ ਕੀਤੇ ਤੇ ਨਾਲ ਉਹ ਪੱਤਿਆਂ ਦੇ ਬਿਹਾਫ ਤੇ ਇੱਕ ਪਰਚਾ ਦਰਜ ਕੀਤਾ ਉਸ ਮੁਲਾਜ਼ਮ ਤੇ, ਤੇ ਨਾਲ ਮੁਲਾਜ਼ਮ ਵੀ ਕੱਲ੍ਹ ਦਾ ਅੰਦਰ ਹੈ। ਤੇ ਇਸ ਮਸਲੇ ਦੇ ਵਿੱਚ ਜੋ ਪਹਿਲਾਂ ਹੋਲਸੇਲ ਜੋ ਯੂਨੀਅਨ ਹੈ ਮੈਡੀਸਨ ਵਾਲਿਆਂ ਦੀ, ਉਹਨਾਂ ਦਾ ਇੱਕ ਰਾਜੀਨਾਮਾ ਹੋ ਗਿਆ, ਐਸਐਸਪੀ ਮੈਡਮ ਨਾਲ ਗੱਲਬਾਤ ਹੋ ਗਈ। ਉਸ ਤੋਂ ਬਾਅਦ ਇੱਕ ਵਰਕਰਾਂ ਦਾ ਰੋਡ ਸ਼ੋਅ ਜਿਹੜਾ ਸ਼ੁਰੂ ਹੋਇਆ। ਹੋਲਸੇਲ ਜਿਹੜੇ ਮੁਲਾਜ਼ਮ ਹੈ ਇੱਥੇ, ਉਹ ਕਹਿੰਦੇ ਵੀ ਸਾਡਾ ਬੰਦਾ ਅੰਦਰ ਆ, ਸਾਡਾ ਬੰਦਾ ਅੰਦਰ ਆ, ਉਹਨੂੰ ਛੱਡੋ, ਉਹਤੇ ਜਿਹੜਾ ਕਾਰਵਾਈ ਹੈ ਬੰਦ ਕਰੋ, ਪਰਚਾ ਜਿਹੜਾ ਰੱਦ ਕਰੋ ਤੇ ਉਸ ਨੂੰ ਇਨਸਾਫ ਮਿਲੇ। ਉਸ ਇਨਸਾਫ ਨੂੰ ਜਿਹੜਾ ਹੈਗਾ ਲੈਣ ਦੇ ਚੱਕਰ ਵਿੱਚ ਅੱਜ ਫਿਰ ਵਰਕਰ ਜਿਹੜੀ ਯੂਨੀਅਨ ਆ ਬਠਿੰਡਾ ਦੀ, ਉਹ ਇੱਥੇ ਇਕੱਠੀ ਹੋਈ ਆ। ਹੁਣ ਅਸੀਂ ਖੜੇ ਹਾਂ ਮਾਲ ਰੋਡ ਤੇ, ਜਿਹੜਾ ਹੈਗਾ ਬਠਿੰਡਾ ਦੇ ਮਾਲ ਰੋਡ ਤੇ ਹਸਪੀਟਲ ਬਾਜ਼ਾਰ 'ਚ ਇੱਕ ਦੁਕਾਨ ਸੀ ਨਿਊ ਫਰੈਂਡ ਹਸਪੀਟਲ, ਜਿਹੜਾ ਫਰੈਂਡ ਮੈਡੀਕਲ ਵਾਲਾ, 5 ਮਿੰਟ ਪਹਿਲਾਂ ਖੁੱਲ੍ਹਾ ਸੀਗਾ, ਜਿਹੜਾ ਸਾਨੂੰ ਵੇਖ ਕੇ ਹੁਣ ਬੰਦ ਕੀਤਾ। ਮੈਂ ਕਹਿੰਦਾ ਦਿਖਾਇਆ ਜਾਵੇ ਇੱਕ ਵਾਰੀ। 5 ਮਿੰਟ ਪਹਿਲਾਂ ਇਹ ਜਿਹੜਾ ਹੈਗਾ ਪੂਰੀ ਤਰ੍ਹਾਂ ਖੁੱਲੀ ਸੀ, ਕਸਟਮਰ ਤੋਰ ਰਹੇ ਸੀ ਆਪਣੇ ਜਿਹੜਾ ਹੈਗਾ। ਪਰ ਹੁਣ ਆਪਾਂ ਕਹਿੰਦੇ ਆ ਵੀ ਇੱਥੇ ਸਾਹਮਣੇ ਵੀ ਨਜ਼ਰ ਮਾਰੀ ਜਾਵੇ, ਆਪਣੇ ਜਿਹੜੇ ਸਾਹਮਣੇ ਦਿਖਾਇਆ ਜਾਵੇ।
ਇੱਕ ਅਲਫਾ ਫਾਰਮੇਸੀ ਇੱਥੇ, ਇਹ ਵੀ ਹੁਣ ਖੁੱਲੀ ਸੀਗੀ 5 ਮਿੰਟ ਪਹਿਲਾਂ, 5 ਮਿੰਟ ਪਹਿਲਾਂ ਖੁੱਲੀ ਸੀ, ਫਿਰ ਹੁਣ ਬੰਦ ਕੀਤੀ ਗਈ। ਸਾਡਾ ਸਹਿਯੋਗ ਕੀਤਾ ਗਿਆ ਸਾਡੇ ਮੁਲਾਜ਼ਮਾਂ ਦਾ। ਮੈਂ ਇੱਕ ਰਿਪੋਰਟਰ ਵੀ ਹਾਂ, ਮੈਂ ਇੱਕ ਪੱਤਰਕਾਰ ਵੀ ਹਾਂ ਤੇ ਨਾਲ ਇੱਥੇ ਹੋਲਸੇਲ ਯੂਨੀਅਨ ਦੇ ਵਿੱਚ ਹੋਲਸੇਲ ਮੈਡੀਕਲ ਤੇ ਵਰਕਰ ਵੀ ਹਾਂ। ਸਾਡਾ ਸਹਿਯੋਗ ਹੈ, ਪਹਿਲੇ ਤਾਂ ਸਾਨੂੰ ਸਹਿਯੋਗ ਮਿਲ ਨਹੀਂ ਰਿਹਾ ਸੀ, ਫਿਰ ਸਾਨੂੰ ਵੇਖ ਕੇ ਹੁਣ ਸਹਿਯੋਗ ਦੇ ਰਹੇ ਨੇ। ਤੇਰਾ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਨੂੰ ਸਹਿਯੋਗ ਮਿਲਿਆ। ਅੱਗੇ ਚੱਲਦੇ ਹਾਂ ਆਪਾਂ, ਹੋਰ ਜਿਹੜੀ ਜਾਣਕਾਰੀ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ। ਆਜ਼ਾਦ ਨਿਊ ਫਰੈਂਡ ਵਾਲਾ ਜਿਹੜਾ ਇੱਕ ਪਾਸਾ ਜਿਹੜਾ ਖੁੱਲਿਆ ਸੀ, ਆਪਾਂ ਉੱਥੇ ਆਏ ਆ ਪੁੱਛਦੇ ਇਹਨਾਂ ਤੋਂ।
ਉਹ ਨਾ ਭਰਾਵਾ, ਉਹ ਮੈਂ ਤਾਂ ਦੂਰ ਆ ਭਰਾਵਾ।
ਸਰ, ਕੀ ਗੱਲ ਹੋ ਗਈ? ਤੁਸੀਂ ਮਤਲਬ ਜਿਹੜਾ ਹੈਗਾ ਸਹਿਯੋਗ, ਅੱਧਾ ਸਹਿਯੋਗ ਦੇ ਰਹੇ ਹੋ ਤਾਂ ਦੇ ਨਹੀਂ ਰਹੇ, ਕੀ ਚੱਕਰ?
ਨਾ ਸਾਰਾ ਬੈਗ ਕੱਢੀ ਜਾਂਦੇ ਆ ਮੇਰੇ।
ਚਲੋ, ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਬਠਿੰਡਾ ਦੀ ਜੋ ਗਾਂਧੀ ਮਾਰਕੀਟ ਹੈ, ਕੱਲ ਬੰਦ ਰਹੀ ਹੈ ਸਾਰਾ ਦਿਨ। ਹੋਲਸੇਲ ਮੈਡੀਕਲ ਜੋ ਦੁਕਾਨਾਂ ਬੰਦ ਸੀਗੀਆਂ, ਉੱਥੇ ਨਾਲ ਉਹਨਾਂ ਦੇ ਮੁਲਾਜ਼ਮ ਜਿਹੜੇ ਸੀਗੇ ਉਹ ਵੀ ਧਰਨੇ ਤੇ ਬੈਠੇ ਸੀਗੇ। ਕੱਲ ਇੱਕ ਵਾਰ ਜਿਹੜੇ ਹੋਲਸੇਲ ਮੈਡੀਕਲ ਯੂਨੀਅਨ ਜਿਹੜੀ ਹੈਗੀ ਆ ਦਵਾਈਆਂ ਵਾਲੇ, ਇੱਕ ਵਾਰੀ ਉਹਨਾਂ ਨੇ ਤਾਂ ਗੱਲ ਕਰਕੇ ਐਸਐਸਪੀ ਮੈਡਮ ਨਾਲ ਇੱਕ ਗੱਲਬਾਤ ਕਰਕੇ ਧਰਨਾ ਚੱਕਤਾ ਸੀਗਾ, ਲੇਕਿਨ ਉਸ ਤੋਂ ਬਾਅਦ ਇੱਕ ਜਿਹੜਾ ਹੈਗਾ ਵਰਕਰਾਂ ਦਾ ਰੁੜਕਾ ਸ਼ੁਰੂ ਹੋ ਗਿਆ। ਉਹ ਕਹਿੰਦੇ ਵੀ ਜਿਹੜੇ ਸਾਡੇ ਵਰਕਰ ਤਾਂ ਅੰਦਰ ਹੈ, ਵੀ ਉਹਨੂੰ ਜਿਹੜਾ ਹੈਗਾ ਕਿਸ ਜੁਰਮ ਦੀ ਸਜ਼ਾ ਮਿਲ ਰਹੀ ਹੈ ਅੰਦਰ, ਉਹ ਕਿਉਂ ਜਿਹੜਾ ਹੈਗਾ ਬੇਗੁਨਾਹ ਹੋ ਕੇ ਵੀ ਅੰਦਰ ਹੈ, ਉਸ ਨੂੰ ਛੱਡਿਆ ਜਾਵੇ, ਪਰਚਾ ਜਿਹੜਾ ਕੈਂਸਲ ਕੀਤਾ ਜਾਵੇ। ਇਹ ਜਿਹੜੇ ਵਰਕਰਾਂ ਦੀ ਮੰਗ ਹੈ। ਸਾਡੇ ਨਾਲ ਇੱਥੇ ਵਰਕਰ ਯੂਨੀਅਨ ਦੇ ਵੀ ਬੈਠੇ ਨੇ, ਨਾਲ ਕੁਝ ਦੁਕਾਨਦਾਰ ਵੀ ਬੈਠੇ ਨੇ ਜਿਹੜੇ ਵਰਕਰਾਂ ਨਾਲ ਸਹਿਯੋਗ ਕਰ ਰਹੇ ਨੇ। ਆਪਾਂ ਗੱਲ ਕਰਾਂਗੇ ਉਹਨਾਂ ਨਾਲ।
ਕਰ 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 ਕਰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ ਤੁਹਾਡਾ?
ਤਰਸੇਮ ਚੰਦ।
ਸਰ, ਅੱਜ ਜਿਹੜਾ ਕੱਲ ਇੱਕ ਹੋਲਸੇਲ ਮੈਡੀਸਨ ਯੂਨੀਅਨ ਦੀ ਜਿਹੜੀ ਹੜਤਾਲ ਸੀ, ਹੜਤਾਲ ਕਹਿੰਦਾ ਆਪਾਂ ਧਰਨਾ ਸੀ ਇੱਕ, ਵੀ ਕੋਈ ਸਿੰਗਲਾ ਮੈਡੀਕਲ ਏਜੰਸੀ ਦਾ ਕੋਈ ਮੁਲਾਜ਼ਮ ਹੈ, ਉਹ ਟੂਰ ਤੇ ਜਾਂਦਾ, ਟੂਰ ਤੋਂ ਵਾਪਸ ਆਉਂਦਾ ਤੇ ਦੋ ਐਨਆਰਐਕਸ ਆਈਟਮ ਜੋ ਕਿ ਐਕਸਪਾਇਰੀ ਹੋ ਚੁੱਕੀ ਹੈ, ਉਹ ਐਕਸਪਾਇਰੀ ਦੇ ਬਿਹਾਫ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਕੱਲ ਦਾ ਬੰਦਾ ਅੰਦਰ ਹੈ। ਉਸ ਤੋਂ ਬਾਅਦ ਤੁਹਾਡਾ ਧਰਨਾ ਵੀ ਲੱਗਿਆ, ਧਰਨੇ ਤੋਂ ਬਾਅਦ ਹੋਲਸੇਲ ਮੈਡੀਸਨ ਯੂਨੀਅਨ ਦੀ ਜਿਹੜੀ ਗੱਲਬਾਤ ਵੀ ਹੋਈ ਐਸਐਸਪੀ ਮੈਡਮ ਨਾਲ, ਕੋਈ ਗੱਲ ਕਰਕੇ ਤੁਹਾਡਾ ਧਰਨਾ ਉੱਠ ਵੀ ਗਿਆ, ਖਤਮ ਵੀ ਹੋ ਗਿਆ ਸੀਗਾ, ਵੀ ਬੰਦੇ ਉੱਠ ਗਏ ਸੀਗੇ ਹੋਲਸੇਲ ਜਿਹੜੇ ਦੁਕਾਨਦਾਰ। ਉਸ ਤੋਂ ਬਾਅਦ ਵਰਕਰ ਫਿਰ ਬਹਿ ਗਏ। ਉਹ ਕੀ ਕੀ ਰੌਲਾ ਸੀ? ਤੁਸੀਂ ਥੋੜਾ ਜਿਹਾ ਮੈਨੂੰ ਦੱਸਿਓ ਥੋੜਾ ਜਿਹਾ।
ਹਰੇਕ ਦੇ ਬੈਗ 'ਚ ਮੈਡੀਸਿਨ ਕੋਈ ਨਾ ਕੋਈ ਜ਼ਰੂਰ ਹੁੰਦੀ ਹੈ ਤੇ ਐਨਆਰਐਸ ਕਿਸੇ ਤੇ ਵੀ ਲਿਖਿਆ ਹੋ ਸਕਦਾ ਹੈ ਨਾ, ਮੈਡੀਸਿਨ ਬਹੁਤ ਹੁੰਦੀ ਹੈ।
ਠੀਕ ਹੈ।
ਤੇ ਜੇ ਹੁਣ ਅਸੀਂ ਤਾਂ ਰੋਜ਼ ਹੀ ਟੂਰਾਂ ਤੇ ਜਾਂਦੇ ਆ, ਉਹ ਤਾਂ ਰੋਜ਼ ਸਾਡੇ ਤੇ ਪਰਚੀ ਹੋ ਜਾਣਗੇ। ਜ਼ਿਆਦਾ ਹੀ ਲਾਈਨ ਬੰਦ ਕਰੋ ਵੀ ਤੁਸੀਂ ਨਾ ਐਨਆਰਐਸ ਮੈਡੀਸਿਨ ਦਿਓ ਹੀ ਨਾ ਸਾਨੂੰ, ਜੇ ਦੇ ਰਹੇ ਹੋ ਤਾਂ ਫਿਰ ਉਹਦਾ ਸਾਡੇ ਹਿਸਾਬ ਨਾਲ ਸਿਸਟਮ ਨਾਲ ਚੱਲੋ।
ਹੂੰ
ਸਾਰੇ ਫੁੱਲ ਬਿੱਲ ਦਾ ਮਾਲ ਹੈ, ਕੋਈ ਗਲਤ ਮਾਲ ਨਹੀਂ। ਤੁਸੀਂ ਐਕਸਪਾਇਰ ਦਵਾਈ ਤੇ ਪਰਚਾ ਪਾਈ ਉਹਨੂੰ ਯਾਰ, ਮਾੜਾ ਮੋਟਾ ਦੇਖੋ, ਪੜ੍ਹੇ ਲਿਖੇ ਬੰਦੇ ਹੋ। ਉਹ ਜਵਾਕ ਦਾ ਕੈਰੀਅਰ ਖਰਾਬ ਕਰਕੇ ਰੱਖਤਾ। ਕੀ ਹੁਣ ਤੁਸੀਂ ਪ੍ਰਸ਼ਾਸਨ 'ਚ ਹੈ, ਪ੍ਰਸ਼ਾਸਨ 'ਚ ਪਤਾ ਹਿੰਦੁਸਤਾਨ 'ਚ ਕੀ ਹੁੰਦਾ?
ਇੱਕ ਐਕਸਪਾਇਰ ਦਵਾਈ ਨੂੰ ਤੁਸੀਂ ਐਡਾ ਇਸ਼ੂ ਬਣਾਤਾ ਯਾਰ, ਉਹ ਤਾਂ ਅਸੀਂ ਕੰਪਨੀ ਨੂੰ ਮੋੜਨੀ ਹੈ। ਇੱਕ ਤਿੰਨ ਪੱਤੇ ਲਏ ਆ, ਉਹਨੇ ਇੱਕ ਵੇਚਿਆ, ਦੋ ਐਕਸਪਾਇਰ ਕਰਤੇ।
ਪ੍ਰੂਫ ਵੀ ਹੈਗਾ, ਪ੍ਰੂਫ ਵੀ ਦਿਖਾਇਆ।
ਯਾਰ ਪ੍ਰੂਫ ਸਾਰਾ ਫੁੱਲ ਬਿੱਲ ਸੌਦਾ ਯਾਰ, ਪ੍ਰੂਫ ਵੀ ਆ, ਉਹ ਫੁੱਲ ਬਿੱਲ ਦਾ ਸੌਦਾ, ਉਹ ਕਿਹੜਾ ਕੋਈ
ਨਹੀਂ, ਫੇਰ ਇਹ ਡੀਐਸਪੀ ਨੇ ਪਰਚਾ ਕਿਉਂ ਰੱਦ ਕਰਵਾਤਾ?
ਉਹ ਤਾਂ ਸਰ ਉਹ ਤਾਂ ਹੁਣ ਸਰ ਉਹਨਾਂ ਨੂੰ ਪਤਾ, ਆਪਾਂ ਨੂੰ ਇਹਨਾਂ ਬਾਰੇ ਨਹੀਂ ਪਤਾ, ਪਰ ਇਹ ਕੰਮ ਜੋ ਹੋਇਆ ਗਲਤ ਹੋਇਆ ਸਾਡੇ ਹਿਸਾਬ ਨਾਲ, ਕਿਉਂਕਿ ਇਹ ਫੁੱਲ ਬਿੱਲ ਦਵਾਈ ਆਉਂਦੀ ਹੈ, ਠੀਕ ਹੈ, ਮੌਕੇ ਤੇ ਨਹੀਂ ਹੋ ਸਕਦਾ, ਜਦੋਂ ਐਕਸਪਾਇਰੀ ਫੜਾਊ ਉਹਦਾ ਸਾਨੂੰ ਵਾਪਸ ਹੀ ਮੋੜੂਗਾ ਨਾ, ਸਾਨੂੰ ਬਿੱਲ ਥੋੜੀ ਕੱਟ ਕੇ ਦਊਗਾ।
ਕੀ ਗੱਲ ਬਣੀ?
ਤਾਂ ਅਸੀਂ ਉਸ ਹਿਸਾਬ ਨਾਲ ਵਾਪਸ ਲੈ ਕੇ ਆਵਾਂਗੇ, ਅਸੀਂ ਸਾਰੀ ਲੈ ਕੇ ਆਉਂਦੇ ਹਾਂ। ਹੁਣ ਅਸੀਂ ਉਹ ਨਸ਼ਾ ਥੋੜੀ ਵੇਚਦੇ ਆ, ਜੇ ਨਸ਼ਾ ਹੁੰਦਾ ਤਾਂ ਪਹਿਲਾਂ ਹੀ ਵਿਕ ਜਾਂਦਾ।
ਨਹੀਂ, ਕੁਝ ਦੁਕਾਨਦਾਰ ਇਹ ਡੀਐਸਪੀ ਦੇ ਸੈਕਸ਼ਨ ਨੂੰ ਖੁੰਦਕਬਾਜ਼ੀ ਵੀ ਕਹਿ ਰਹੇ ਨੇ ਵੀ ਜਿਵੇਂ ਕਹਿੰਦੇ ਵੀ ਇੱਕ ਰਾਮਾ ਮੰਡੀ ਪਹਿਲਾਂ ਧਰਨਾ ਲੱਗਿਆ ਸੀ, ਉਹ ਕੋਈ ਮਤਲਬ ਪੁਲਿਸ ਵਾਲਿਆਂ ਨੇ ਕੋਈ ਚੈਕਿੰਗ ਦਾ ਕੋਈ ਸਿਸਟਮ ਕੀਤਾ ਸੀਗਾ ਉੱਥੇ, ਪਰ ਉਹ ਕਹਿੰਦੇ ਵੀ ਯੂਨੀਅਨ ਕਹਿੰਦੀ ਵੀ ਨਹੀਂ, ਵੀ ਤੁਸੀਂ ਇਕੱਲੇ ਚੈਕਿੰਗ ਨਹੀਂ ਕਰ ਸਕਦੇ, ਡੀਆਈ ਨਾਲ ਹੋਵੇ, ਮੈਡੀਕਲ ਅਫਸਰ ਨਾਲ ਹੋਵੇ, ਸਿਹਤ ਵਿਭਾਗ ਦੀ ਟੀਮ ਨਾਲ ਹੋਵੇ।
ਇਹ ਆਪਾਂ ਦੇਖੋ, ਆਪਾਂ ਬਠਿੰਡੇ ਤੋਂ ਆ,
ਕੋਈ ਇਸ ਤਰ੍ਹਾਂ ਦਾ ਕੋਈ ਗੱਲ ਹੋਈ ਸੀਗੀ ਉਸ ਤੋਂ ਬਾਅਦ ਵੀ?
ਦੇਖੋ ਇਹ ਹੋ ਸਕਦੀ ਹੈ, ਰਾਮੇ ਬਾਰੇ ਅਸੀਂ ਜਾਣਦੇ ਨਹੀਂ, ਪਰ ਜਿਹੜਾ ਸਾਡੇ ਬੰਦੇ ਨਾਲ ਹੋਇਆ ਬਹੁਤ ਕੰਮ ਗਲਤ ਹੋਇਆ, ਇਹ ਕੰਮ ਨਹੀਂ ਹੋਣਾ ਚਾਹੀਦਾ। ਅਸੀਂ ਇਸੇ ਕਰਕੇ ਬੈਠੇ ਹਾਂ ਵੀ ਮੁਲਾਜ਼ਮ ਨਾਲ ਜੋ ਹੋਇਆ ਗਲਤ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ।
ਹੁਣ ਇਸ ਤੋਂ ਬਾਅਦ ਤੁਹਾਡੀ ਕੀ ਮੰਗ ਹੈ ਜੀ?
ਅਸੀਂ ਤਾਂ ਐਂ ਕਹਿੰਦੇ ਸਾਡੇ ਬੰਦੇ ਨੂੰ ਛੱਡੋ ਵਾਪਸ, ਸਾਨੂੰ ਕੋਈ ਮਤਲਬ ਨਹੀਂ, ਹੋਰ ਅਸੀਂ ਕਿਸ ਚੀਜ਼ ਤੋਂ ਕੀ ਲੈਣਾ, ਅਸੀਂ ਕਿਹੜਾ ਨੁਕਸਾਨ ਕਰਨ ਵਾਲੇ ਥੋੜੀ ਬੈਠੇ ਹਾਂ। ਸਾਨੂੰ ਸਾਡਾ ਬੰਦਾ ਬਾਹਰ ਦਿਓ, ਨਹੀਂ ਤਾਂ ਬਾਈ ਬਹੁਤ ਔਖਾ ਹੋ ਜਾਊਗਾ। ਉਹ ਛੋਟੇ ਛੋਟੇ ਬੱਚੇ ਆ, ਰੋਲ ਦੂਗਾ ਸਾਰਾ ਸਿਸਟਮ, ਉਹਦਾ ਖਰਚਾ ਕੌਣ ਕਰੂਗਾ?
ਜੇ ਮੰਨ ਲਓ
ਉਹ 8-10 ਹਜ਼ਾਰ ਤੇ ਨੌਕਰ ਲੱਗਿਆ ਮੁਲਾਜ਼ਮ, ਉਹਦਾ ਕੀ ਕਸੂਰ ਹੈ? ਉਹਦੀ ਤਾਂ ਕੈਰੀਅਰ ਹੀ ਖਤਮ ਹੋ ਗਿਆ। ਜ਼ਿਆਦਾ ਬੰਦਾ ਗਲਤ ਕੰਮ ਕਰਦਾ ਹੋਵੇ, ਅਸੀਂ ਜਮਾਂ ਉੱਠ ਕੇ ਜਾਂਦੇ, ਪਰ ਜੇ ਹੁਣ ਬੰਦਾ ਕਰਦਾ ਹੀ ਨਹੀਂ ਤਾਂ ਫਿਰ ਗਲਤ ਨਹੀਂ ਹੈ।
ਜੇ ਪੁਲਿਸ ਪਰਚਾ ਰੱਦ ਨਹੀਂ ਕਰਦੀ, ਉਹਨੂੰ ਛੱਡਦੀ ਨਹੀਂ ਗੀ, ਤੇ ਉਹ ਉਸ ਤੋਂ ਬਾਅਦ ਤੁਹਾਡਾ ਸੰਘਰਸ਼ ਕੀ ਹੋਵੇਗਾ ਅੱਗੇ?
ਇਹ ਤਾਂ ਸਾਰਾ ਅੱਗੇ ਦੱਸਣਗੇ ਪੈਸਾ।
ਚਲੋ, ਹੋਰ ਵੀ ਬੰਦੇ ਆਪਣੇ ਨਾਲ ਇੱਥੇ ਜੁੜੇ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਾਡੇ ਨਾਲ ਕੁਝ ਲੋਕ, ਕੁਝ ਵਰਕਰ ਜੁੜੇ ਨੇ, ਉਹਨਾਂ ਨਾਲ ਗੱਲ ਕਰਾਂਗੇ ਆਪਾਂ। ਸਰ, ਕੀ ਨਾਮ ਹੈ ਤੁਹਾਡਾ?
ਵਿਕਰਮ ਜੀ।
ਤੇ ਕੀ ਕਹਿਣਾ ਤੁਹਾਡਾ ਇਸ ਮੌਕੇ ਜਿਹੜਾ ਅੱਜ ਤੁਸੀਂ ਇੱਥੇ ਬਠਿੰਡਾ ਦੇ ਜੋ, ਇੱਕ ਮਿੰਟ, ਜੋ ਬਠਿੰਡਾ ਦੇ ਅੱਜ ਤੁਸੀਂ ਇੱਥੇ ਹਨੂੰਮਾਨ ਚੌਕ 'ਚ ਬੈਠੇ ਹੋ, ਇਸ ਟਾਈਮ ਧਰਨੇ ਤੇ ਬੈਠੇ ਹੋ, ਤੁਸੀਂ ਸਾਰੇ ਮੁਲਾਜ਼ਮ ਹੀ ਹੋ, ਨਾਲ ਕੁਝ ਦੁਕਾਨਦਾਰ ਵੀ ਸਹਿਯੋਗ ਕਰਦੇ ਪਏ ਤੁਹਾਡੇ ਨਜ਼ਰ ਆ ਰਹੇ ਨੇ, ਕੁਝ ਦੁਕਾਨਦਾਰ ਵੀ ਇੱਥੇ ਨਜ਼ਰ ਆ ਰਹੇ ਨੇ ਸਹਿਯੋਗ ਕਰਦੇ ਜਿਹੜਾ ਹੈਗਾ।
ਇਹ ਜੀ ਜਿਹੜਾ ਕੁਛ ਹੋ ਰਿਹਾ ਹੈ, ਸਭ ਕੁਝ ਗਲਤ ਹੋ ਰਿਹਾ ਹੈ। ਹਾਂਜੀ ਹਾਂਜੀ ਜੀ, 100% ਮੁਲਾਜ਼ਮ ਹੈ। ਹਾਂਜੀ, ਕੌਣ ਜੀ? ਦੁਕਾਨਦਾਰ? ਹਾਂ, ਸਾਡੀ ਦੁਕਾਨ ਵਾਲੇ ਸਾਰੇ ਸਾਡੀ ਮਾਲਕ ਸਾਡੇ ਨਾਲ ਹੈ, ਸਾਡੀ ਮਾਲਕ, ਸਾਡਾ ਪ੍ਰਧਾਨ ਸਾਹਿਬ ਸਾਡੇ ਨਾਲ ਹੈ।
ਤੇ ਤੁਸੀਂ ਕੀ ਕਹਿਣਾ ਤੁਸੀਂ ਇਸ ਮੌਕੇ ਅੱਜ?
ਕਹਿੰਦੇ ਵੀ ਇਹ ਮੁੰਡੇ ਦਾ ਪਰਚਾ ਪਾਇਆ ਗਿਆ, ਉਹ ਗਲਤ ਪਰਚਾ ਪਾਇਆ ਗਿਆ, ਉਹ ਵੀ ਐਕਸਪਾਇਰ ਦਵਾਈ ਤੇ ਪਰਚਾ ਪਾਇਆ ਗਿਆ।
ਐਕਸਪਾਇਰ ਦਵਾਈ ਤੋਂ ਪਰਚਾ ਹੋ ਸਕਦਾ?
ਐਕਸਪਾਇਰ ਦਵਾਈ ਤੇ ਪਰਚਾ ਨਹੀਂ ਹੋ ਸਕਦਾ, ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਜੇ ਪਰਚਾ ਪਾਇਆ ਹੋਇਆ ਘੱਟੋ ਘੱਟ ਉਹਦੇ ਵਾਸਤੇ ਵੀ ਕੁਆਂਟੀਟੀ ਲਿਮਟਿਡ ਹੈ। ਡਰੱਗ ਅਥਾਰਟੀ ਨੂੰ ਪਤਾ ਵੀ ਕਿੰਨੀਆਂ ਗੋਲੀਆਂ ਦਾ ਪਰਚਾ ਪੈਂਦਾ ਘੱਟੋ ਘੱਟ, ਇਹਨਾਂ ਨੂੰ ਵੀ ਪਤਾ ਹੈ।
ਨਾਲੇ ਕੱਲ ਗੱਲ ਵੀ ਚੱਲੀ ਸੀ, ਕਹਿੰਦੇ ਵੀ ਇਹ ਜਿਹੜਾ ਪਰਚਾ ਸਿੱਧਾ ਨਹੀਂ ਪੈ ਸਕਦਾ, ਵੀ ਕੁਛ ਇਨਕੁਆਇਰੀ ਵੀ ਕਰ ਸਕਦੇ ਪਹਿਲਾਂ, ਜਾਂਚ ਪੜਤਾਲ ਹੋਣੀ ਚਾਹੀਦੀ ਸੀ ਵੀ ਜਿਹੜਾ ਹੈਗਾ।
ਪਹਿਲਾਂ ਜਾਂਚ ਪੜਤਾਲ ਪਹਿਲਾਂ ਦੋ ਮੰਨ ਲਈ ਸੀ, ਤੂੰ ਕੇਸ ਰੇਡ ਕਰਨੀ ਹੈ ਬਿਨਾਂ ਡੀਆਈ ਤੋਂ, ਬਿਨਾਂ ਸਾਡੇ ਦੁਕਾਨ ਤੇ ਕਿਵੇਂ ਰੇਡ ਕਰ ਸਕਦੇ ਹੋ?
ਇਹਨਾਂ ਨੇ ਬਿਨਾਂ ਡੀਏ ਤੋਂ ਸਾਰਾ ਕੁਝ ਕਰ।
ਬਿਨਾਂ ਕੋਈ ਡੀਆਈ ਨਹੀਂ, ਮੁੰਡਾ ਦੁਕਾਨ ਤੋਂ ਬਾਹਰ ਨਿਕਲਿਆ, ਸੜਕ ਤੇ ਬੰਦਾ ਚੱਕ ਲਿਆ। ਐ ਕਿਵੇਂ ਚੱਕ ਲਓਗੇ ਤੁਸੀਂ ਸਾਡਾ ਬੰਦਾ? ਸਾਡਾ ਬੰਦੇ ਕੋਲ ਸਾਰਾ ਕੁਝ ਹੈਗਾ ਉਹਦੇ ਕੋਲੇ।
ਐਕਸਪਾਇਰ ਦਵਾਈ ਹੈ, ਕੋਈ ਫਰੈਸ਼ ਦਵਾਈ ਨਹੀਂ ਜੀ ਉਹ।
ਇਹ ਕਹਿੰਦੇ ਨੇ ਐਕਸਪਾਇਰ ਦਵਾਈ ਤੇ ਜਿਹੜਾ ਹੈਗਾ ਇਹ ਮਾਮਲਾ ਦਰਜ ਹੋਇਆ ਤੇ ਬੰਦਾ ਜਿਹੜਾ ਹੈਗਾ ਉਹ ਦਵਾਈ ਉੱਥੋਂ ਚੱਕੀ ਗਾ ਉੱਥੇ ਲੈ ਕੇ ਜਾ ਰਿਹਾ ਸੀ ਆਪਣੀ ਦੁਕਾਨ ਤੇ ਵਾਪਸ, ਤੇ ਪੁਲਿਸ ਨੇ ਬੰਦਾ ਚੱਕ ਲਿਆ। ਹੁਣ ਇਹ ਜਿਹੜਾ ਗੱਲ ਆ ਕਿੱਥੋਂ ਕੁ ਤੱਕ ਸਹੀ ਆ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਫਿਲਹਾਲ ਹੋਰ ਵੀ ਲੋਕ ਸਾਡੇ ਨਾਲ ਜੁੜਨਗੇ, ਆਪਾਂ ਉਹਨਾਂ ਨਾਲ ਉਹ ਵੀ ਗੱਲਬਾਤ ਤੁਹਾਡੇ ਲੋਕਾਂ ਦੇ ਰੂਬਰੂ ਕਰਾਂਗੇ। ਤਾਂ
ਪੰਜਾਬ ਸਰਕਾਰ, ਸਾਡੇ ਸੇਲਜ਼ਮੈਨ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਪਰਚਾ ਪਾਇਆ ਝੂਠਾ ਰੱਦ ਕਰੋ।
ਸਾਡਾ ਅੱਜ ਇਸ ਤੋਂ ਬਾਅਦ ਸਾਡੇ ਮੁੰਡੇ ਦੀ ਜ਼ਮਾਨਤ
ਝੂਠੇ ਰੱਦ ਕਰੋ।
ਪਰਸੋਂ।
ਪਰਚੇ ਪਾਏ ਰੱਦ ਕਰੋ। ਡੀਐਸਪੀ ਰਾਮਾ, ਡੀਐਸਪੀ ਰਾਮਾ, ਸਾਡੇ ਸੇਲਜ਼ਮੈਨ ਤੇ ਪਾਇਆ ਝੂਠਾ ਪਰਚਾ ਰੱਦ ਕਰੋ।
ਖੜ ਜਾ,
ਸਾਡੇ ਸੇਲਜ਼ਮੈਨ ਤੇ ਪਾਇਆ ਝੂਠਾ ਪਰਚਾ ਰੱਦ ਕਰੋ।
ਉਹਨਾਂ ਦਾ ਖੜ ਜਾ ਯਾਰ,
ਮੈਡੀਕਲ ਸੇਲਜ਼ਮੈਨ ਯੂਨੀਅਨ, ਸਾਡੇ ਸੇਲਜ਼ਮੈਨ ਤੇ ਪਾਇਆ ਝੂਠਾ।
ਪਹਿਲਾਂ ਇਹਦੇ ਨਾਲ ਹੀ ਕਰਨੀ, ਇਹਦੇ ਨਾਲ ਇੱਥੇ ਖੜਾ, ਪਹਿਲਾਂ ਇਹਦੇ ਨਾਲ ਕਰਦਾ ਹਾਂ, ਇਹਦੇ ਨਾਲ ਕਰਦੇ ਹਾਂ।
ਸਰਕਾਰ, ਪੰਜਾਬ ਸਰਕਾਰ, ਸੇਲਜ਼ਮੈਨਾਂ ਤੇ ਪਾਇਆ ਝੂਠਾ ਪਰਚਾ ਰੱਦ ਕਰੋ।
ਲਾਲ ਬਟਨ ਨੱਪ ਦੀ ਜਮਾ।
ਪੰਜਾਬ ਸਰਕਾਰ, medical salesman union, medical salesman union.
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News। Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਦਿਲੋਂ ਸਵਾਗਤ ਕਰਦਾ ਹਾਂ ਮੈਂ ਰੋਹਿਤ ਆਜ਼ਾਦ ਕੋਟਕਪੂਰਾ। ਦੋਸਤੋ, ਅੱਜ ਬਠਿੰਡਾ ਦੇ ਹਨੂੰਮਾਨ ਚੌਂਕ ਵਿੱਚ ਅਸੀਂ ਖੜੇ ਹਾਂ। ਇੱਥੇ ਵਰਕਰ ਇਕੱਠੇ ਹੋਏ ਨੇ ਜਿਹੜੇ ਗਾਂਧੀ ਮਾਰਕੀਟ ਜੇ ਜਿਹੜੀ ਦਵਾਈਆਂ ਦੀ ਮਾਰਕੀਟ ਆ ਹੋਲਸੇਲ, ਉੱਥੇ ਜੋ ਮੁਲਾਜ਼ਮ ਲੱਗੇ ਨੇ ਉਹ ਇੱਥੇ ਸਾਡੇ ਨਾਲ ਇਕੱਠੇ ਹੋਏ ਨੇ। ਕੋਈ ਧਰਨੇ ਦੀ ਗੱਲ ਕਹਿ ਰਹੇ ਨੇ। ਇਹਨਾਂ ਦੇ ਇੱਕ ਮੁਲਾਜ਼ਮ ਸਾਥੀ ਜੋ ਪੁਲਿਸ ਨੇ ਅੰਦਰ ਕੀਤਾ ਹੋਇਆ ਕੱਲ ਪਰਸੋਂ ਦਾ ਵੀ ਜਿਹੜਾ ਕੇਸ ਪਾਇਆ ਹੋਇਆ, ਉਹਨੇ ਦੋ ਐਕਸਪਾਇਰੀ ਦੇ ਪੱਤੇ ਜਿਹੜੇ ਐਕਸਪਾਇਰੀ ਸੀ ਐਨਆਰਐਕਸ ਆਈਟਮ, ਉਸ ਦੇ ਬਿਹਾਫ ਤੇ ਕੇਸ ਪਾ ਕੇ ਜਿਹੜਾ ਉਹਨਾਂ ਨੂੰ ਅੰਦਰ ਕੀਤਾ, ਉਸ ਨੂੰ ਜੋ ਪਰਚਾ ਰੱਦ ਕਰਵਾਉਣ ਦੇ ਵਾਸਤੇ ਸਾਡੇ ਨਾਲ ਜੁੜੇ ਨੇ ਬੰਦੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਸਰ ਤੁਹਾਡਾ?
ਸਰ, ਮੇਰਾ ਨਾਮ ਰਵਿੰਦਰ ਸਿੰਘ।
ਹਾਂਜੀ।
ਮੈਂ ਪਿਛਲੇ 10-15 ਸਾਲ ਤੋਂ ਮੈਡੀਕਲ ਸੇਲਜ਼ਮੈਨ ਜਿਵੇਂ ਉੱਥੇ ਹੋਲਸੇਲ ਦੀ ਦੁਕਾਨ ਤੇ ਕੰਮ ਕਰਦਾ। ਕਾਫੀ ਸਮੇਂ ਤੋਂ ਆਪਦੇ ਜਿਹੜਾ ਵੀ ਸਾਡੀ ਸੇਲਜ਼ਮੈਨ ਹੈ ਜੀ, ਤੁਸੀਂ ਦੇਖਦੇ ਹੋ ਵੀ 10-15 ਹਜ਼ਾਰ ਰੁਪਏ ਤਨਖਾਹ ਲੈਂਦੇ ਹਾਂ ਅਸੀਂ, ਉਹਦੇ ਵਿੱਚ ਅਸੀਂ ਜਾਂਦੇ ਹਾਂ ਮਾਰਕੀਟ ਦੇ ਵਿੱਚ, ਠੰਡ ਦੇ ਵਿੱਚ, ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ ਅਸੀਂ ਮਾਰਕੀਟ ਦੇ ਵਿੱਚ ਜਾਂਦੇ ਹਾਂ। ਇਸੇ ਤਰ੍ਹਾਂ ਸਾਡਾ ਇੱਕ ਦੋਸਤ, ਸਾਡਾ ਵੀਰ, ਬਹੁਤ ਹੀ ਗਰੀਬ ਘਰ ਦਾ ਮੁੰਡਾ ਵਿਚਾਰਾ ਇੱਕ ਰਾਮਾ ਮੰਡੀ ਟੂਰ ਕਰਨ ਗਿਆ ਸੀ। ਉੱਥੇ ਉਸ ਤੋਂ ਇੱਕ ਦੋ ਪੱਤੇ ਕਿਸੇ ਹੋਰ ਦੁਕਾਨਦਾਰ ਨੇ, ਸਿੰਗਲਾ ਮੈਡੀਕੋ ਰਾਮਾ ਨੇ ਉਹਨੂੰ ਦੋ ਪੱਤੇ ਐਕਸਪਾਇਰ ਪਕੜਾਏ ਸੀ ਔਰ ਉੱਥੇ ਡੀਐਸਪੀ ਰਾਮਾ ਨੇ ਉਹਦੇ ਤੇ ਪਕੜ ਕੇ ਉਹਦੇ ਤੇ ਐਨਆਰਐਕਸ ਨਾਰਕੋਟਿਕਸ ਦਾ ਪਰਚਾ ਪਾ ਕੇ ਉਹਨੂੰ ਅੰਦਰ ਕਰਤਾ।
ਨਹੀਂ, ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਡੀ ਮੰਗ ਇਹ ਹੈ ਸਰ, ਇੱਕ ਤਾਂ ਉਹਦੇ ਤੇ ਜਿਹੜਾ ਸਾਡੇ ਸੇਲਜ਼ਮੈਨ ਤੇ ਝੂਠਾ ਪਰਚਾ ਪਾਇਆ, ਇਮੀਡੀਏਟਲੀ ਰੱਦ ਹੋਣਾ ਚਾਹੀਦਾ ਹੈ ਔਰ ਜੋ ਡੀਐਸਪੀ ਤਲਵੰਡੀ, ਡੀਐਸਪੀ ਰਾਮਾ ਨੇ ਜਿਹੜਾ ਉਹ ਸਾਡਾ ਇਮੀਡੀਏਟ ਉਹਨੂੰ ਸਸਪੈਂਡ ਕਰਵਾ ਦਿਆ, ਸਾਡਾ ਬੰਦਾ ਬਾਹਰ ਕੱਢਿਆ ਜਾਵੇ।
ਜੇ ਹੁਣ ਪੁਲਿਸ ਤੋਂ ਇਹ ਪਰਚਾ ਵਾਪਸ ਨਹੀਂ ਲੈਂਦੀ, ਤੁਹਾਡੀ ਕੀ ਕਾਰਵਾਈ ਹੋਏਗੀ?
ਸਾਡਾ ਸੰਘਰਸ਼ ਹੈ ਸਰ, ਅੱਜ ਤਾਂ ਅਸੀਂ ਦੇਖੋ ਪਹਿਲਾਂ
ਗਾਂਧੀ ਮਾਰਕੀਟ ਤੋਂ ਸ਼ੁਰੂ ਕੀਤਾ ਸੀ, ਅੱਜ ਅਸੀਂ ਇੱਥੋਂ ਤੱਕ ਪਹੁੰਚ ਗਏ। ਔਰ ਇਹ ਸਾਡੀ ਜਿਹੜੀ ਯੂਨੀਅਨ ਅੱਗੇ ਦੀ ਅੱਗੇ ਸਾਡੇ ਨਾਲ ਅੱਜ ਕਾਫੀ ਸਾਰੇ ਮੈਡੀਕਲ ਰੈਪ ਵੀ ਆਏ ਆ, ਇਹਨਾਂ ਦੀ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਇਹਨਾਂ ਨੇ ਸਾਡਾ ਸਹਿਯੋਗ ਕੀਤਾ। ਔਰ ਸਾਡੀ ਪੂਰੀ ਹੋਲਸੇਲ ਯੂਨੀਅਨ ਦੇ ਜਿੰਨੇ ਵੀ ਅਹੁਦੇਦਾਰ ਆ ਵਿੱਚ ਖੜੇ ਆ ਸਾਡੇ ਨਾਲ, ਇਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ। ਅਗਰ ਇਸੇ ਤਰ੍ਹਾਂ ਸਾਡੀ ਸੁਣਵਾਈ ਇਹ ਨਾ ਹੋਈ ਤਾਂ ਅਸੀਂ ਜਿਹੜਾ ਧਰਨਾ ਹੈਗਾ ਬਹੁਤ ਤਲਵੰਡੀ ਰਾਮੇ ਤੱਕ ਲੈ ਕੇ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ।
ਨਹੀਂ, ਆਪਣੇ ਧਰਨੇ ਦੀ ਤੁਸੀਂ ਰੂਪਰੇਖਾ ਕੀ ਲਿਖੀ ਹੈ? ਕੀ
ਰੂਪਰੇਖਾ ਸਰ ਇਹ ਹੈ ਵੀ ਹਾਲੇ ਤੱਕ ਸਾਡੇ ਕੱਲ 1 ਵਜੇ ਦਾ, ਪਰਸੋਂ 1 ਵਜੇ ਦਾ ਸਾਡਾ ਬੰਦਾ ਅੰਦਰ ਹੈ। ਹਾਲੇ ਤੱਕ ਨਾ ਤਾਂ ਸਾਡੇ ਕਿਸੇ ਸੇਲਜ਼ਮੈਨ ਦੀ ਜਾਂ ਕਿਸੇ ਵਰਕਰ ਦੀ ਗੱਲ ਹੋਈ ਹੈ, ਨਾ ਹੀ ਕਿਸੇ ਹਾਲੇ ਤੱਕ ਜਿਹੜੇ ਵੀ ਜਿੱਦੇ ਸਾਡੇ ਹੋਲਸੇਲ ਇਹਨਾਂ ਬੰਦਿਆਂ ਦੀ ਕਿਸੇ ਪ੍ਰੋਪਰ ਗੱਲ ਹੋਈ ਹੈ। ਸਿਰਫ ਸਾਨੂੰ ਹਾਲੇ ਤੱਕ ਮਿੱਠੀ ਗੋਲੀ ਦਿੱਤੀ ਗਈ ਹੈ, ਦਿਲਾਸਾ ਦਿੱਤਾ ਗਿਆ, ਪਰ ਇਹ ਤੇ ਪੂਰੀ ਠੋਸ ਕਾਰਵਾਈ ਹਾਲੇ ਤੱਕ ਕਿਸੇ ਨੇ ਨਹੀਂ ਕੀਤੀ।
ਠੋਸ ਕਾਰਵਾਈ ਜਿਹੜੀ ਹੈ ਹਜੇ ਤੱਕ ਨਹੀਂ ਹੋਈ। ਮੈਂ ਕਹਿੰਦਾ ਇੱਕ ਵਾਰੀ ਦਿਖਾਇਆ ਜਾਵੇ ਵਰਕਰਾਂ ਨੇ ਜਿਹੜਾ ਜਿਹੜਾ ਹੈਗਾ ਇੱਥੇ ਤੇ ਆਪ ਕੀਤਾ।
ਸੇਲਜ਼ਮੈਨਾਂ ਤੇ ਪਾਇਆ ਝੂਠਾ ਪਰਚਾ ਰੱਦ ਕਰੋ। ਸੇਲਜ਼ਮੈਨ ਤੇ ਪਾਇਆ ਝੂਠਾ ਪਰਚਾ ਰੱਦ ਕਰੋ।
ਸਾਡੇ ਨਾਲ ਇੱਥੇ ਹੋਰ ਵਿਅਕਤੀ ਵੀ ਜੁੜੇ ਨੇ, ਦੁਕਾਨਦਾਰ ਵੀ ਜੁੜੇ ਨੇ, ਦੇਵ ਮੈਡੀਕਲ ਏਜੰਸੀ ਜਿਹੜੇ ਹੈਗੇ ਇੱਥੇ ਮੌਜੂਦ ਨੇ ਮਾਲਕ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਹੈਲੋ, ਜੈ ਸ਼੍ਰੀ ਰਾਮ।
ਸਰ, ਕੀ ਰੋਲਾ ਜਿਹੜਾ ਹੈਗਾ, ਇੱਕ ਕੱਲ ਤੁਹਾਡਾ ਧਰਨਾ ਲੱਗਿਆ ਸੀਗਾ, ਮਾਰਕੀਟ ਜਿਹੜੇ ਵਰਕਰ ਆ ਤੁਸੀਂ ਉਹਨਾਂ ਦੀ ਸਪੋਰਟ ਲੈ ਕੇ, ਹੋਲਸੇਲ ਜੋ ਯੂਨੀਅਨ ਹੈ ਤੁਹਾਡੀ ਬਣੀ ਹੋਈ ਹੈ ਕੈਮਿਸਟ ਐਸੋਸੀਏਸ਼ਨ ਆ, ਉਹਨਾਂ ਨੇ ਸਹਿਯੋਗ ਲੈ ਕੇ ਧਰਨਾ ਲਾਇਆ ਸੀਗਾ ਇੱਥੇ ਮਾਲ ਰੋਡ ਤੇ, ਤੇ ਤੁਹਾਡਾ ਧਰਨਾ ਕਾਮਯਾਬ ਵੀ ਹੋ ਗਿਆ ਸੀ। ਅਸ਼ੋਕ ਜੀ ਜਿਹੜੇ ਬੈਠੇ ਨੇ ਰਿਟੇਲ ਦੇ ਪ੍ਰਧਾਨ ਆ, ਉਹਨਾਂ ਨਾਲ ਗੱਲਬਾਤ ਹੋਈ ਸੀ ਐਸਐਸਪੀ ਮੈਡਮ ਦੀ, ਕਹਿੰਦੇ ਵੀ ਧਰਨਾ ਤੁਸੀਂ ਚੱਕ ਲਓ, ਤੁਹਾਡਾ ਅਸੀਂ ਹੱਲ ਕਰ ਦਾਂਗੇ। ਤੇ ਕੀ ਕਿੱਥੇ ਤੱਕ ਗਏ, ਕੀ ਗੱਲ ਹੋਈ?
ਵੀਰੇ, ਹਾਲੇ ਤੱਕ ਕਿਸੇ ਗੱਲ ਦੀ ਕੋਈ ਸੁਣਵਾਈ ਨਹੀਂ ਹੋਈ। ਕੋਈ ਆਪਣੇ ਮੈਨੇਜਮੈਂਟ ਸਾਡੇ ਸਾਹਮਣੇ ਆਉਣ ਨੂੰ ਤਿਆਰ ਨਹੀਂ। ਕੋਈ ਇਹ ਨਹੀਂ ਇਹ ਵਿਸ਼ਵਾਸਨ ਦਿਲਾ ਰਿਹਾ ਕਿ ਪਰਚਾ ਰੱਦ ਹੋ ਗਿਆ ਜਾਂ ਨਹੀਂ ਹੋਇਆ। ਮੁੰਡਾ ਹਾਲੇ ਅੰਦਰ ਹੈ, ਉਹਦੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਸਾਰੇ ਜਿੰਨੇ ਵੀ ਹੋਲਸੇਲ ਯੂਨੀਅਨ ਦੇ ਮਾਲਕ ਹੈ, ਰਿਟੇਲ ਯੂਨੀਅਨ ਦੇ ਮਾਲਕ ਹੈ, ਆਪਣੇ ਬੱਚਿਆਂ ਦੇ ਨਾਲ ਹੈ। ਅਸੀਂ ਉਹਨਾਂ ਨੂੰ ਪੂਰਾ ਸਹਿਯੋਗ, ਪੂਰਾ ਸਮਰਥਨ ਦੇਵਾਂਗੇ ਔਰ ਸਾਡੀ ਪੰਜਾਬ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਪੂਰੀ ਕੋਸ਼ਿਸ਼ ਚੱਲ ਰਹੀ ਹੈ ਵੀ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਇਸ ਸੰਘਰਸ਼ ਵਿੱਚ ਬੱਚਿਆਂ ਦੇ ਨਾਲ ਹੈ ਔਰ ਹਰ ਤਰ੍ਹਾਂ ਇਹਨਾਂ ਨੂੰ ਸਹਿਯੋਗ ਦੇਵਾਂਗੇ, ਚਾਹੇ ਇਹਨਾਂ ਨੂੰ ਪੈਸੇ ਦੀ ਲੋੜ ਪਵੇ, ਚਾਹੇ ਇਹਨਾਂ ਨੂੰ ਸਮਾਨ ਦੀ ਲੋੜ ਪਵੇ, ਅਸੀਂ ਹਰ ਵਕਤ ਇਹਨਾਂ ਦੇ ਨਾਲ ਰਵਾਂਗੇ।
ਨਹੀਂ, ਕੀ ਜਿਹੜਾ ਹੈਗਾ ਲੱਗਦਾ ਤੁਹਾਨੂੰ ਇਹ ਜਿਹੜਾ ਹੈਗਾ ਗਲਤ ਹੋਇਆ ਜਿਹੜਾ ਹੋਇਆ?
ਇਹ ਬਿਲਕੁਲ ਗਲਤ ਹੈ ਜੀ। ਐਕਸਪਾਇਰ ਦਵਾਈ ਜੋ ਸਾਡਾ ਸੇਲਜ਼ਮੈਨ ਮਾਰਕੀਟ ਜਾਊਗਾ ਤਾਂ ਉਹਨੂੰ ਐਕਸਪਾਇਰੀ ਵੀ ਵਾਪਸ ਆਊਗੀ, ਮਾਲ ਵਾਪਸ ਵੀ ਆਊਗਾ। ਜੇ ਉਹਦੇ ਵਿੱਚ ਦੋ ਪੱਤੇ ਕਲੌਂਜੀ ਪਾਉਣ ਦੇ ਹੈਗੇ ਤਾਂ ਉਸ 'ਚ ਐਕਸਪਾਇਰ ਆਈਟਮ ਤੇ ਪਰਚਾ ਪਾਉਣ ਵਾਲੀ ਕੀ ਗੱਲ ਹੈ? ਐਕਸਪਾਇਰ ਆਈਟਮ ਦਾ ਕਦੇ ਵੀ ਪਰਚਾ ਨਹੀਂ ਪੈਂਦਾ। ਇਹ ਝੂਠਾ ਪਰਚਾ ਹੈ, 100% ਝੂਠਾ ਪਰਚਾ ਪਾਇਆ ਗਿਆ, ਸਾਡੇ ਬੱਚੇ ਨੂੰ ਫਸਾਇਆ ਗਿਆ ਹੈ। ਬੱਚਾ ਬਹੁਤ ਹੀ ਨਿਹਾਇਤ ਸ਼ਰੀਫ ਔਰ ਇਮਾਨਦਾਰ ਬੱਚਾ ਹੈ। ਮੇਰੇ ਕੋਲ ਵੀ ਉਹ ਬੱਚਾ 3 ਸਾਲ ਕੰਮ ਕਰਕੇ ਗਿਆ ਹੈ। ਕਿਸੇ ਕਿਸਮ ਦੀ ਉਹ ਬੱਚੇ ਤੋਂ ਕੋਈ ਪ੍ਰੋਬਲਮ ਨਹੀਂ ਹੈ।
ਨਹੀਂ, ਤੁਹਾਨੂੰ ਲੱਗਦਾ ਵੀ ਐਕਸਪਾਇਰੀ ਦੇ ਬਿਹਾਫ ਤੇ ਕੇਸ ਦਰਜ ਹੋ ਸਕਦਾ?
ਨਹੀਂ ਹੋ ਸਕਦਾ ਵੀਰੇ, ਕਦੇ ਵੀ ਨਹੀਂ ਹੋ ਸਕਦਾ। ਇੱਕ ਐਕਸਪਾਇਰ ਆਈਟਮ ਹੈ, ਉਹ ਵੇਚਣ ਜਾਊਗਾ ਬੱਚਾ? ਕਿਵੇਂ ਵੇਚੂਗਾ ਐਕਸਪਾਇਰ ਆਈਟਮ ਨੂੰ?
ਨਹੀਂ, ਇਹ ਵੀ ਕਹਿ ਰਹੇ ਨੇ ਵੀ ਡੀਐਸਪੀ ਸਾਹਿਬ ਜਿਹੜੇ ਉੱਥੇ ਹੈਗੇ ਰਾਮਾ ਮੰਡੀ ਦੇ, ਉਹਨਾਂ ਨੇ ਕੋਈ ਖੁੰਦਕ ਵੀ ਕੱਢੀ ਹੈ ਮੈਡੀਕਲ ਵਾਲਿਆਂ ਤੇ, ਕੋਈ ਇਸ ਤਰ੍ਹਾਂ ਦਾ ਵੀ ਕੋਈ?
ਵੀਰੇ, ਸਾਰੇ ਇਹੀ ਕਹਿ ਰਹੇ ਆ ਵੀ ਖੁੰਦਕ ਕੱਢੀ ਹੈ। ਅਸੀਂ ਉਸ ਵੇਲੇ ਮੌਜੂਦ ਨਹੀਂ ਸੀ, ਅਸੀਂ ਪੱਕੇ ਤੌਰ ਤੇ ਨਹੀਂ ਕਹਿ ਸਕਦੇ, ਪਰ ਇਹ ਜੋ ਵੀ ਹੋ ਰਿਹਾ ਬਹੁਤ ਗਲਤ ਹੋ ਰਿਹਾ ਹੈ। ਸਾਡੇ ਬੱਚਿਆਂ ਦੇ ਝੂਠੇ ਪਰਚੇ ਪਾਏ ਜਾ ਰਹੇ ਹੈ। ਬੱਚੇ ਕਿਵੇਂ ਕੰਮਾਂ ਤੇ ਜਾਣਗੇ? ਇਹਨਾਂ ਨੂੰ ਅਸੀਂ 10 ਜਾਂ 15,000 ਰੁਪਏ ਵੱਧ ਤੋਂ ਸੈਲਰੀ ਦਿੰਦੇ ਹਾਂ। ਇਹ ਕੇਸ ਲੜਨਗੇ ਜਾਂ ਇਹ ਬੱਚੇ ਪਾਲਣਗੇ?
ਨਹੀਂ, ਕੱਲ ਜਿਹੜੇ ਅਸ਼ੋਕ ਪ੍ਰਧਾਨ ਜੀ ਇੱਥੇ ਰਿਟੇਲ ਦੇ, ਉਹਨਾਂ ਨੇ ਕੱਲ ਪੰਜ ਮੈਂਬਰੀ ਟੀਮ ਜਿਹੜੀ ਗਈ ਸੀ, ਐਸਐਸਪੀ ਮੈਡਮ ਨਾਲ ਗੱਲਬਾਤ ਹੋਈ ਸੀ। ਗੱਲਬਾਤ ਹੋਣ ਤੋਂ ਬਾਅਦ ਉਹ ਸਾਡੇ ਧਰਨੇ ਦੇ ਵਾਪਸ ਫਿਰ ਆ ਕੇ ਗੱਲ ਹੋਈ ਸੀ, ਕਹਿੰਦੇ ਕਿ ਸਾਡੀ ਗੱਲ ਹੋਈ ਆ। ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ ਸਰ, ਸਾਡੀ ਜਿਹੜੀ ਗੱਲ ਹੋਈ ਹੈ, ਉਹਨਾਂ ਨੇ ਇਹ ਗੱਲ ਕਹੀ ਸੀ ਵੀ ਜਿਹੜਾ ਹੈਗਾ ਜ਼ਮਾਨਤ ਦੀ ਗੱਲ ਕਹੀ ਸੀ ਬਈ ਹੈ। ਉਸ ਤੋਂ ਬਾਅਦ ਸਾਡੇ ਧਰਨੇ ਤੇ ਇੱਕ ਪੁਲਿਸ ਮੁਲਾਜ਼ਮ ਆਉਂਦੇ ਨੇ, ਉਹ ਕਹਿੰਦੇ ਨੇ ਵੀ ਜ਼ਮਾਨਤ ਵਾਲੀ ਤਾਂ ਕੋਈ ਗੱਲ ਹੀ ਨਹੀਂ, ਤੁਹਾਡਾ ਜਿਹੜਾ ਮਾਮਲਾ ਇਨਕੁਆਇਰੀ ਦਾ ਮਾਮਲਾ, ਇਨਕੁਆਇਰੀ ਤੇ ਗੱਲ ਟਿਕੀ ਹੈ ਤੇ ਜ਼ਮਾਨਤ ਦੀ ਤਾਂ ਕੋਈ ਲੋੜ ਹੀ ਨਹੀਂ। ਅੱਜ ਵੀ ਅਸ਼ੋਕ ਜੀ ਸਵੇਰੇ ਮਿਲੇ ਸੀ ਸਾਨੂੰ, ਹੁਣ ਕਹਿੰਦੇ ਅੱਜ ਜ਼ਮਾਨਤ ਦਾ ਪ੍ਰੋਸੈਸ ਹੈ, ਅਸੀਂ ਜ਼ਮਾਨਤ ਵਾਲੇ ਪਾਸੇ ਆਉਂਦੇ ਆਏ ਹਾਂ, ਉਧਰ ਜਾਓ ਤੇ ਕੀ ਕਹਿਣਾ ਤੁਹਾਡਾ?
ਵੀਰੇ, ਜੇ ਜ਼ਮਾਨਤ ਹੋ ਗਈ ਤੇ ਕੇਸ ਆਟੋਮੈਟਿਕ ਹੋ ਗਿਆ ਬੱਚੇ ਦੇ।
ਫਿਰ ਤਾਂ ਪੱਕਾ ਪੈ ਗਿਆ ਨਾ ਜੀ।
ਹੁਣ ਪੱਕਾ ਪਰਚਾ ਪੈ ਗਿਆ ਨਾ, ਜ਼ਮਾਨਤ ਕਿਸ ਗੱਲ ਦੀ? ਜੋ ਬੱਚੇ ਨੇ ਕੋਈ ਗੁਨਾਹ ਹੀ ਨਹੀਂ ਕੀਤਾ ਤੇ ਜ਼ਮਾਨਤ ਕਿਸ ਗੱਲ ਦੀ ਕਰਾਈ ਹੈ ਜੀ?
ਵੀ ਤੁਹਾਡਾ ਇਹ ਕਹਿਣਾ ਤੌਰ ਵੀ ਇਹ ਪਰਚੇ ਰੱਦ ਹੋਵੇ।
ਪਰਚਾ ਰੱਦ ਹੋਣਾ ਚਾਹੀਦਾ, ਬੱਚਾ ਬਾਹਰ ਆਉਣਾ ਚਾਹੀਦਾ। ਜੋ ਸਾਨੂੰ ਬੱਚਾ ਸਾਹਮਣੇ ਆਇਆ, ਅਸੀਂ ਸਾਰੇ ਬੱਚਿਆਂ ਨੂੰ ਲੈ ਕੇ ਆਪਦੇ ਆਪਦੇ ਕੰਮਾਂ ਤੇ ਵਗ ਜਾਂਗੇ।
ਇਹ ਕਹਿੰਦੇ ਜੀ ਪਰਚੇ ਰੱਦ ਹੋਣਾ ਚਾਹੀਦਾ, ਜ਼ਮਾਨਤ ਦੀ ਸਾਨੂੰ ਲੋੜ ਨਹੀਂ। ਜ਼ਮਾਨਤ ਉਹਨਾਂ ਨੂੰ ਲੋੜ ਹੁੰਦੀ ਹੈ ਜਿਹੜਾ ਹੈਗਾ ਕਸੂਰਵਾਰ ਹੁੰਦਾ ਹੈ, ਤੇ ਜਿਹੜੇ ਬੇਕਸੂਰ ਬੰਦੇ ਨੂੰ ਜ਼ਮਾਨਤ ਦੀ ਲੋੜ ਨਹੀਂ ਕਿ ਜ਼ਮਾਨਤ ਦੇਣ ਦੀ ਲੋੜ ਹੀ ਨਹੀਂ, ਪਰਚੇ ਰੱਦ ਹੋਵੇ। ਸਾਡੇ ਨਾਲ ਮੈਡੀਕਲ ਐਮਆਰ ਜਿਹੜੇ ਹੈਗੇ ਲੋਕ ਵੀ ਜੁੜੇ ਨੇ, ਉਹਨਾਂ ਨਾਲ ਵੀ ਮਿਲਾਉਂਦੇ ਆਪਾਂ ਤੁਹਾਨੂੰ। ਠੀਕ ਹੈ ਸਰ।
ਯੋਗੇਸ਼ ਪਾਠਕ।
ਤੇ ਅੱਜ ਤੁਸੀਂ ਇੱਥੇ ਜਿਹੜਾ ਹੈਗਾ ਹੋਲਸੇਲ ਮੁਲਾਜ਼ਮ ਯੂਨੀਅਨ ਦੇ ਪਹਿਲਾਂ ਕੱਲ ਧਰਨੇ ਤੇ ਇੱਕ ਧਰਨਾ ਸੀਗਾ ਜਿਹੜਾ ਕੈਮਿਸਟ ਐਸੋਸੀਏਸ਼ਨ ਦਾ, ਅੱਜ ਹੈਗਾ ਵਰਕਰਾਂ ਦਾ, ਮੁਲਾਜ਼ਮਾਂ ਦਾ, ਕੀ ਕਹਿਣਾ ਤੁਹਾਡਾ?
ਇਹਦੇ ਵਿੱਚ ਭਾਜੀ ਜੋ ਵੀ ਸਰਕਾਰੀ ਪ੍ਰਸ਼ਾਸਨ ਵੱਲੋਂ ਧੱਕੇਸ਼ਾਹੀ ਹੋ ਰਹੀ ਹੈ, ਉਹ ਬੰਦ ਕੀਤੀ ਜਾਵੇ। ਇਹ ਤਾਂ ਆਪ ਵਿਚਾਰੇ ਕੰਮ ਕਰਦੇ ਆ, ਇਹਨਾਂ ਨਾਲ ਧੱਕਾ ਕਰਕੇ ਕਿਸੇ ਗਰੀਬ ਬੰਦੇ ਦੇ ਝੂਠਾ ਪਰਚਾ ਦੇਣ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਤਰ੍ਹਾਂ ਵੀ ਸਾਰੀ ਐਸੋਸੀਏਸ਼ਨ, ਪੂਰੇ Punjab Medical Association, Medical Reps Wholesale Association ਔਰ ਕੈਮਿਸਟ ਐਸੋਸੀਏਸ਼ਨ ਸਾਰੇ ਇਹਨਾਂ ਨਾਲ ਹੈ ਔਰ ਹੋਰ ਵੀ ਕਈ ਸੋਸ਼ਲ ਜਥੇਬੰਦੀਆਂ, ਅਸੀਂ ਸਾਰਾ ਇਹਨਾਂ ਦਾ ਪੁਰਜ਼ੋਰ ਸਮਰਥਨ ਕਰਦੇ ਹਾਂ।
ਪੁਰਜੋਰ ਸਮਰਥਨ ਹੈ ਐਮਆਰ ਦਾ। ਸਾਡੇ ਨਾਲ ਹੋਰ ਵੀ ਜੁੜੇ ਨੇ ਇੱਥੇ, ਆਪਾਂ ਗੱਲ ਕਰਦੇ ਹਾਂ। ਕੀ ਨਾਮ ਸਰ ਤੁਹਾਡਾ?
ਮੇਰਾ ਗੁਰਦੇਵ ਕੁਮਾਰ ਜੀ।
ਤੇ ਅੱਜ ਤੁਸੀਂ ਇੱਥੇ ਵਰਕਰਾਂ ਦੇ ਧਰਨੇ ਤੇ ਪਹੁੰਚੇ ਹੋ, ਕੀ ਕਹਿਣਾ ਤੁਹਾਡਾ?
ਮੈਂ ਇਹੀ ਕਹਿਣਾ ਚਾਹੂੰਗਾ ਜੀ ਕਿ ਜੇ ਇੱਕ ਮਤਲਬ ਕਿ ਹੋਲਸੇਲਰ ਦਾ ਲੜਕਾ ਮਾਰਕੀਟ 'ਚ ਜਾਊਗਾ ਤਾਂ ਉਹਦੇ ਕੋਲੋਂ ਕੁਝ ਐਕਸਪਾਇਰ ਜਾਂ ਵਾਪਸ ਵੀ ਆਉਣਗੀਆਂ। ਜੇ ਉਹ ਲੈ ਕੇ ਆਊਗਾ ਤਾਂ ਉਹਦੇ ਉੱਤੇ ਜਦੋਂ ਬਿੱਲ ਹੈ, ਸਾਰਾ ਕੁਝ ਹੈ, ਬਿੱਲ ਲਿਆ ਹੋਈ ਆਈਟਮ ਹੈ, ਐਕਸਪਾਇਰ ਉਹ ਵਾਪਸ ਲੈ ਕੇ ਆ ਰਿਹਾ ਤੇ ਓਨਲੀ ਸਿਰਫ ਟੂ ਸਟ੍ਰਿਪਸ ਹੈ, ਕੋਈ ਇਹ ਵੀ ਨਹੀਂ ਕਿ ਬਹੁਤ ਜ਼ਿਆਦਾ ਕੁਆਂਟੀਟੀ ਦੇ ਵਿੱਚ ਹੈ, ਤਾਂ ਇੱਕ ਝੂਠਾ ਪਰਚਾ ਕੀਤਾ ਗਿਆ ਜਿਹੜਾ ਕਿ ਜਲਦੀ ਤੋਂ ਜਲਦੀ ਰੱਦ ਕੀਤਾ ਜਾਣਾ ਚਾਹੀਦਾ।
ਤੇ ਅਸੀਂ ਪੰਜਾਬ ਮੈਡੀਕਲ ਰਿਪਰੈਜ਼ੈਂਟੇਟਿਵ ਐਸੋਸੀਏਸ਼ਨ ਜਿਹੜੀ ਹੈ ਪੂਰੀ ਤਰ੍ਹਾਂ ਨਾਲ ਹੋਲਸੇਲ ਐਸੋਸੀਏਸ਼ਨ ਦੇ ਨਾਲ ਹੈ ਤੇ ਅਸੀਂ ਇਸ ਦਾ ਸਮਰਥਨ ਕਰਦੇ ਹਾਂ।
ਐਮਆਰ ਜਿਹੜੇ ਹੈਗੇ ਆ ਆਪਣੇ ਸਾਡੇ ਨਾਲ ਨੇ, ਵਰਕਰਾਂ ਦੇ, ਮੁਲਾਜ਼ਮਾਂ ਦੇ ਨਾਲ ਨੇ, ਜਿਹੜਾ ਹੈਗਾ ਸਹਿਯੋਗ ਦੇ ਰਹੇ ਨੇ। ਇਸ ਤੋਂ ਬਾਅਦ ਅਸੀਂ ਹੋਰ ਵੀ ਜਿਹੜਾ ਹੈਗਾ ਹੋਲਸੇਲ ਕੈਮਿਸਟ ਯੂਨੀਅਨ ਦੇ ਜਿਹੜੇ ਹੋਰ ਆਗੂ ਆ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਦ ਤੱਕ ਦੇਖ ਰਹੇ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, Azad Bharat News.
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ YouTube ਅਤੇ Facebook ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ Azad Bharat News.